ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ ਇੱਕ ਟੂਰਨਾਮੈਂਟ ਬਾਰੇ ਤੁਹਾਨੂੰ ਅਪਡੇਟ ਦੇਣ ਜਾ ਰਹੇ ਹਾਂ, ਜਿਸ ਕੱਪ ਤੇ ਉਹ ਚੀਜ਼ ਰੱਖੀ ਗਈ ਆ, ਕਿਉਂਕਿ ਇਹਨਾਂ ਮੋਟਰਸਾਈਕਲਾਂ ਦਾ ਬਜਟ ਬਹੁਤ ਜ਼ਿਆਦਾ ਹੁੰਦਾ, ਵਧੀਆ ਤਿਆਰ ਕਰਕੇ ਤੇ ਜਾਣੀ ਕਿ ਵੱਡੀਆਂ ਵੱਡੀਆਂ ਚੀਜ਼ਾਂ ਨੂੰ ਇਹ ਜੋ ਹੈ ਮੋਟਰਸਾਈਕਲ ਪਿੱਛੇ ਛੱਡ ਦਿੰਦੇ ਆ। ਜੇ ਵਧੀਆ ਤਿਆਰ ਕੀਤੇ ਜਾਣ ਤੇ ਵਧੀਆ ਜੋ ਹੈ ਨਵੇਂ ਬ੍ਰਾਂਡ ਨੂੰ ਦਿੱਤੇ ਜਾਣ, ਤੇ ਇਸ ਕੱਪ ਤੇ ਮੇਰੇ ਖਿਆਲ ਨਾਲ ਉਹੀ ਚੀਜ਼ ਹੋਣੀ ਆ। ਵੱਡੇ ਇਨਾਮ ਰੱਖੇ ਗਏ ਆ ਤੇ ਇੱਕ ਸੰਦੀਪ ਦਾ ਸੁਪਨਾ ਸੀਗਾ ਬਈ ਟੂਰਨਾਮੈਂਟ ਤੇ, ਕਿਸੇ MLK ਦੇ ਟੂਰਨਾਮੈਂਟ ਤੇ ਇਨਾਮ ਰੱਖਿਆ ਜਾਵੇ ਵੱਡਾ। ਬੈਸਟਾਂ ਨੂੰ ਡ੍ਰੀਮ ਸੀਗਾ ਵੀ ਹਾਰਲੇ ਕੋਈ ਮੋਟਰਸਾਈਕਲ ਡਿਵੀਜ਼ਨ ਨਾਂ ਦੇ ਮੋਟਰਸਾਈਕਲ ਰੱਖੇ ਜਾਣ। ਉਹ ਕੱਪ ਜੋ ਹੈ ਮੇਰੇ ਵੀਰੋ ਉਸ ਦੇ ਬਾਰੇ ਦੱਸਾਂਗੇ। ਨਵੇਂ ਆਏ ਆ ਤਾਂ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰਕੇ ਜਾਇਓ ਸਾਰੇ ਭਰਾ। ਜੋ ਇਹ ਟੂਰਨਾਮੈਂਟ ਹੋਣਾ YFC Rurka Kalan, ਮੇਰੇ ਵੀਰੋ ਤੁਹਾਨੂੰ ਵੀ ਪਤਾ ਜਦੋਂ ਇੱਥੇ ਟੂਰਨਾਮੈਂਟ ਹੁੰਦਾ ਤਾਂ ਹਰ ਵਾਰੀ ਵੱਡਾ ਇਨਾਮ ਰੱਖਿਆ ਜਾਂਦਾ। ਇਸ ਵਾਰ ਇਹਨਾਂ ਵੀਰਾਂ ਨੇ ਮੇਰੇ ਵੀਰੋ ਬੈਸਟ ਰੇਡਰ ਤੇ ਜਾਫੀ ਨੂੰ ਹਾਰਲੇ ਡਿਵੀਜ਼ਨ ਮੋਟਰਸਾਈਕਲ ਰੱਖਤੇ ਆ। ਤਾਂ ਦੇਖਣ ਵਾਲੀਆਂ ਹੋਣਗੀਆਂ ਗੱਲਾਂ ਵੀ ਇੱਥੋਂ ਕੌਣ ਲੈ ਕੇ ਜਾਊਗਾ। ਫਰਵਰੀ ਮਹੀਨੇ ਦੇ ਵਿੱਚ ਇਹ ਟੂਰਨਾਮੈਂਟ ਹੋਣਾ। ਤੇ ਮੇਰੇ ਵੀਰੋ ਇਹ ਟੂਰਨਾਮੈਂਟ 15 ਤਰੀਕ ਤੋਂ ਬਾਅਦ ਆ, ਜਾਣੀ ਕਿ ਤੁਹਾਨੂੰ ਵੀ ਪਤਾ ਵੀ 15 ਤੋਂ ਬਾਅਦ ਆ ਤਾਂ ਸਾਰੇ ਹੀ ਖਿਡਾਰੀ ਖੇਡਣੇ ਆ। ਇੱਕ ਉਹ ਖਿਡਾਰੀ ਸਰਪ੍ਰਾਈਜ਼ ਦੇ ਤੌਰ ਤੇ ਮੈਂ ਦੱਸਣਾ ਨਹੀਂ ਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਲੱਗ ਜਾਣਾ ਵੀ 15 ਤੋਂ ਬਾਅਦ ਆ ਟੂਰਨਾਮੈਂਟ। ਸ਼ਾਹਕੋਟ 'ਚ ਉਹ ਖਿਡਾਰੀ ਵੀ ਖੇਡੂਗਾ। ਬਾਹਲੀ ਤਗੜੀ ਟੀਮ ਤੁਹਾਨੂੰ ਦੇਖਣ ਨੂੰ ਮਿਲਣੀ ਹੈ ਇੱਥੇ ਸ਼ਾਹਕੋਟ ਦੀ। ਸਾਰੇ ਹੀ ਖਿਡਾਰੀ ਹੋਣਗੇ ਉਹ ਜਿਨ੍ਹਾਂ ਦੇ ਤੁਸੀਂ ਦਿਲ ਤੋਂ ਦੀਵਾਨੇ ਆ, ਜਿਹੜੇ ਹਜੇ ਖੇਡ ਵੀ ਨਹੀਂ ਰਹੇ ਉਹ ਵੀ ਜੋ ਹੈ ਖਿਡਾਰੀ। ਤੇ ਬਾਕੀ ਮੇਰੇ ਵੀਰੋ ਅੱਜ ਮੇਜਰ ਲੀਗ ਦਾ ਟੂਰਨਾਮੈਂਟ ਵੀ ਕੈਂਸਲ ਹੋਇਆ, ਵੀਰਾਂ ਨੂੰ ਕਈਆਂ ਨੂੰ ਪਤਾ ਨਹੀਂ ਹੋਣਾ। ਕਪੂਰਥਲੇ 'ਚ ਜੋ ਅੱਜ MLK ਹੋਣੀ ਸੀ ਉਹ ਕੱਪ ਵੀ ਕੈਂਸਲ ਆ। ਬੈਸਟਾਂ ਨੂੰ ਇੱਥੇ ਅੱਜ ਬੁਲਟ ਸੀਗੇ, ਇਹ ਜੋ ਹੈ ਕੈਂਸਲ ਹੋ ਗਿਆ ਮੀਂਹ ਦੇ ਕਾਰਨ। ਜੋ ਹੈ ਅੱਜ ਇਹ ਟੂਰਨਾਮੈਂਟ ਨਵੀਆਂ ਤਰੀਕਾਂ ਜੋ ਪਤਾ ਲੱਗਣਗੀਆਂ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਇਹ ਅੱਜ ਕੱਪ ਕੈਂਸਲ ਆ, ਸਾਰੇ ਵੀਰਾਂ ਤਾਈਂ ਸ਼ੇਅਰ ਕਰ ਦਿਓ, ਪਤਾ ਲੱਗ ਜੇ ਸਾਰੇ ਵੀਰਾਂ ਨੂੰ। ਟੂਰਨਾਮੈਂਟ ਤੇ ਹਿੱਸਾ ਲੈਣਾ ਪਹਿਲਾ ਤੇ ਦੂਜਾ ਇਨਾਮ ਵੀ ਮੇਰੇ ਵੀਰੋ ਵੱਡਾ ਰੱਖਿਆ ਗਿਆ। ਪਹਿਲਾ ਇਨਾਮ 3 ਲੱਖ ਤੇ ਦੂਜਾ ਇਨਾਮ 2.5 ਲੱਖ ਆ। ਇੱਥੇ ਦੇਖਣ ਵਾਲਾ ਹੋਊਗਾ ਵੀ ਕਿਹੜਾ ਜੋ ਹੈ ਪੰਜਾਬ ਦੇ ਟੂਰਨਾਮੈਂਟ ਦੇ ਵਿੱਚੋਂ ਸੁਪਰ ਟੂਰਨਾਮੈਂਟ ਦਾ ਬੈਸਟ ਬਣੂਗਾ, ਇਹ ਦੇਖਣ ਵਾਲੀ ਹੋਊਗੀ ਗੱਲਬਾਤ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਨਵੀਂ ਅਪਡੇਟ ਲੈ ਕੇ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।